ਇੱਕ ਪਾਸੇ ਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਤੇ ਦੂਸਰੇ ਪਾਸੇ ਅਜਿਹੇ ਮੁੱਖ ਮੰਤਰੀ ਵੀ ਪਏ ਨੇ ਜਿਹੜੇ ਆਪਣੇ ਰਾਜ ਦੇ ਵਿੱਚ ਵਾਪਰੀ ਹੋਈ ਘਟਨਾ ਦੇ ਲਈ ਇਨਸਾਫ ਦੇ ਲਈ ਸੜਕਾਂ ਤੇ ਉਤਰਦੇ ਆ। ਦੋਸਤੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਮਮਤਾ ਬੈਨਰਜੀ ਜੋ West Bengal ਦੇ ਮੁੱਖ ਮੰਤਰੀ ਨੇ, ਅੱਜ ਸੜਕਾਂ ਤੇ ਉਤਰ ਗਏ। ਸੜਕਾਂ ਤੇ ਉਤਰੇ ਕਿਉਂ? ਕਿਉਂਕਿ ਪਿਛਲੇ ਦਿਨੀ ਹਸਪੀਟਲ ਦੇ ਵਿੱਚ ਇੱਕ ਅਜਿਹਾ ਵਾਪਰਦਾ ਜਿਸ ਦੇ ਨਾਲ ਇਨਸਾਨੀਅਤ ਸ਼ਰਮਸਾਰ ਹੁੰਦੀ ਹੋਈ ਨਜ਼ਰ ਆਈ, ਤਾਂ ਉਸ ਘਟਨਾ ਦੇ ਇਨਸਾਫ ਦੇ ਲਈ ਜਿਹੜਾ ਸੜਕਾਂ ਤੇ ਉਤਰਿਆ। ਹਰ ਦੇਸ਼ ਵਾਸੀ ਮੰਗ ਕਰ ਰਿਹਾ ਹੈ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਕਹਿ ਸਕਦੇ ਹਾਂ ਵੀ ਪਹਿਲੀ ਵਾਰ ਇਹ ਹੋਇਆ ਕਿ ਮੁੱਖ ਮੰਤਰੀ ਇਨਸਾਫ ਦੇ ਲਈ ਸੜਕਾਂ ਤੇ ਉਤਰਿਆ, ਸੀਬੀਆਈ ਤੇ ਦਬਾਅ ਬਣਾਉਣ ਦੇ ਲਈ ਸੜਕਾਂ ਦੇ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ। ਇੱਕ ਮੁੱਖ ਮੰਤਰੀ, ਤੁਸੀਂ ਦੇਖ ਰਹੇ ਹੋ ਨਾਲ ਨਾਲ ਤਸਵੀਰਾਂ ਚੱਲ ਰਹੀਆਂ ਨੇ ਕਿ ਇੱਕ ਮੁੱਖ ਮੰਤਰੀ ਵੀ ਸੜਕਾਂ ਤੇ ਉਤਰਿਆ, ਪ੍ਰੋਟੈਸਟ ਕਰ ਰਿਹਾ। ਕਿਉਂ ਕਰ ਰਿਹਾ? ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਕੁਝ ਗਲਤ ਹੋ ਰਿਹਾ, ਉਸ ਨੂੰ ਲੈ ਕੇ ਆਵਾਜ਼ ਉਠਾਉਣੀ ਜ਼ਰੂਰੀ ਹੈ, ਤਾਂ ਆਵਾਜ਼ ਮੁੱਖ ਮੰਤਰੀ ਨੇ ਉਠਾਈ ਹੈ। ਮਮਤਾ ਬਨਰਜੀ ਉਹ ਨਿਧੜਕ ਸੀਐਮ ਨੇ ਜਿਨ੍ਹਾਂ ਨੇ ਹਮੇਸ਼ਾ ਕਹਿ ਸਕਦੇ ਹਾਂ ਵੀ ਬੁਰਾਈ ਦੇ ਖਿਲਾਫ ਆਵਾਜ਼ ਉਠਾਈ ਹੈ, ਅੱਜ ਫੇਰ ਸੜਕਾਂ ਤੇ ਨਜ਼ਰ ਆਏ ਨੇ ਮਮਤਾ ਬਨਰਜੀ ਜੋ West Bengal ਦੇ ਸੀਐਮ ਨੇ, ਤੇ ਉਹਨਾਂ ਵੱਲੋਂ ਜਿਹੜਾ ਸੜਕਾਂ ਤੇ ਔਰਤਾਂ ਦੇ ਨਾਲ ਮਿਲ ਕੇ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ ਕਿ ਇਹ ਸੀਬੀਆਈ ਕੋਲੇ ਇਹ ਕੇਸ ਜਾਣਾ ਚਾਹੀਦਾ ਹੈ ਤੇ ਬਹੁਤ ਫਾਸਟ ਤਰੀਕੇ ਦੇ ਨਾਲ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿੰਨਾਂ ਵੱਲੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਅੱਗੇ ਤੋਂ ਕਾਨੂੰਨ ਅਜਿਹਾ ਬਣਾਉਣਾ ਚਾਹੀਦਾ ਹੈ ਕਿ ਅਜਿਹਾ ਕੁਝ ਕਰਨ ਤੋਂ ਪਹਿਲਾਂ ਬੰਦਾ ਸੌ ਵਾਰ ਸੋਚੇ ਕਿ ਇਹ ਅਪਰਾਧ ਉਸਨੇ ਕਿਸ ਗਲਤੀ ਦੇ ਨਾਲ ਕੀਤਾ ਹੈ। ਤਾਂ ਦੋਸਤੋ, ਹੁਣ ਜਦੋਂ ਕਲਕੱਤਾ ਦੇ ਵਿੱਚ ਅਜਿਹੀ ਘਟਨਾ ਵਾਪਰੀ ਤਾਂ ਪੂਰਾ ਦੇਸ਼ ਕੰਬ ਗਿਆ ਤੇ ਦੇਸ਼ ਦੇ ਵਿੱਚ ਹਰ ਇੱਕ ਬੱਚਾ ਬੱਚਾ ਜਸਟਿਸ ਦੀ ਮੰਗ ਕਰ ਰਿਹਾ, ਤੇ ਉਸ ਜਸਟਿਸ ਦੇ ਲਈ ਸੀਐਮ ਨੇ ਜਿਹੜੇ West Bengal ਦੇ ਮਮਤਾ ਬਨਰਜੀ ਉਹ ਸੜਕਾਂ ਤੇ ਉਤਰੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ। ਤਾਂ ਦੋਸਤੋ, ਹੁਣ ਉਸ ਧੀ ਦੇ ਲਈ ਇਨਸਾਫ ਦੇ ਲਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਤਾਂ ਜੋ ਹਰ ਇੱਕ ਨਾਗਰਿਕ ਨੂੰ ਪਤਾ ਲੱਗ ਸਕੇ ਕਿ ਦੇਸ਼ ਦੇ ਵਿੱਚ ਹੋ ਕੀ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਸ ਘਟਨਾ ਤੋਂ ਜਾਣੂ ਨਹੀਂ, ਕਿਉਂਕਿ ਨਿੱਤ ਦਿਨ ਅਜਿਹੀਆਂ ਘਟਨਾਵਾਂ ਹੁੰਦੀਆਂ, ਪੇਪਰ ਦੀਆਂ ਸੁਰਖੀਆਂ ਬਣਦੀਆਂ, ਪਰ ਬੋਲਦਾ ਕੋਈ ਨਹੀਂ, ਆਵਾਜ਼ ਕੋਈ ਨਹੀਂ ਉਠਾਉਂਦਾ, ਕਿਉਂਕਿ ਆਵਾਜ਼ ਉਠਾਉਣ ਦੀ ਲੋੜ ਹੈ, ਔਰਤਾਂ ਦੀ ਸੁਰੱਖਿਆ ਦੀ ਲੋੜ ਹੈ। ਜਿਸ ਸੁਰੱਖਿਆ ਦਾ ਦਾਅਵਾ ਕੀਤਾ ਜਾਂਦਾ ਉਹ ਸੁਰੱਖਿਆ ਦੇ ਦਾਅਵੇ ਖੋਖਲੇ ਨਜ਼ਰ ਆਉਂਦੇ ਨੇ ਜਦੋਂ ਅਖਬਾਰਾਂ ਦੀਆਂ ਸੁਰਖੀਆਂ ਅਜਿਹੀਆਂ ਖਬਰਾਂ ਬਣਦੀਆਂ ਨੇ, ਜਿਵੇਂ ਕੋਲਕਾਤਾ ਦੇ ਪਿਛਲੇ ਦਿਨੀ ਜਿਹੜਾ ਕੋਲਕਾਤਾ ਦੇ ਵਿੱਚ ਹੋਇਆ, ਤਾਂ ਉਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜੇਗੀ। ਦੋਸਤੋ, ਪੜਾਂਗੇ ਸੁਣਾਂਗੇ ਤਾਂ ਉਦੋਂ ਪਤਾ ਲੱਗਦਾ ਵੀ ਦੇਸ਼ ਦੇ ਵਿੱਚ ਹੋ ਕੀ ਰਿਹਾ। ਤਾਂ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰਨੀ। ਅੱਜ ਮਮਤਾ ਬਨਰਜੀ ਸੀਐਮ ਨੇ, ਸੀਐਮ ਹੋਣ ਦੇ ਨਾਤੇ, ਇੱਕ ਔਰਤ ਹੋਣ ਦੇ ਨਾਤੇ ਸੜਕਾਂ ਤੇ ਉਤਰੇ ਨੇ ਇਨਸਾਫ ਦੇ ਲਈ, ਤਾਂ ਹੁਣ ਤੁਸੀਂ ਵੀ ਇਨਸਾਫ ਦੇ ਲਈ ਇੱਕ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਉਸ ਧੀ ਨੂੰ, ਉਸ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਅਜਿਹਾ ਨਾ ਹੋਵੇ, ਕਿਉਂਕਿ ਸਰਕਾਰ ਨੂੰ ਸਖਤ ਕਾਨੂੰਨ ਬਣਾਉਣੇ ਚਾਹੀਦੇ ਇਹਨਾਂ ਅਪਰਾਧਾਂ ਦੇ ਲਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।